ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਜਨਮ ਦਿਨ ਦੇ ਸੰਬੰਧ ਵਿੱਚ ਲਗਾਇਆ ਗਿਆ ਖੂਨਦਾਨ ਕੈਂਪ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਜਨਮ ਦਿਨ ਤੇ ਗੌਰਵ ਗੌਤਮ, ਸੂਬਾ ਕਾਰਜਕਾਰੀ ਮੈਂਬਰ, ਯੁਵਾ ਮੋਰਚਾ ਪੰਜਾਬ ਵੱਲੋਂ ਰਾਜਪੁਰਾ ਦੇ ਅਮਰ ਪੈਲੇਸ ਵਿਖੇ ਖੂਨਦਾਨ ਕੈਂਪ ਲਗਾਇਆ ਗਿਆ। ਇਸ ਕੈਂਪ ਵਿੱਚ ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਜਸਪਾਲ ਸਿੰਘ ਅਤੇ ਭਾਜਪਾ ਕਾਰਜਕਾਰੀ ਮੈਂਬਰ ਵਿਕਾਸ ਸ਼ਰਮਾ ਨੇ ਪਹੁੰਚ ਕੇ ਖੂਨਦਾਨ ਕੀਤਾ ਅਤੇ ਖੂਨਦਾਨੀਆਂ ਨੂੰ ਉਤਸ਼ਾਹਿਤ ਕੀਤਾ। ਤੁਸੀਂ ਦੇਖ ਰਹੇ ਹੋ News Reader Punjab ਤੇ ਦੀਪਕ ਕੁਮਾਰ ਰਾਜਪੁਰਾ ਦੀ ਇਹ ਰਿਪੋਰਟ।
ਭਾਈ ਮੋਦੀ, ਸਾਡੇ ਆਦਰਨੀय ਦੇਸ਼ ਦੇ ਪ੍ਰਧਾਨ ਮੰਤਰੀ ਜੀ ਦੇ ਜਨਮ ਦਿਨ ਤੇ ਸਾਡੇ ਯੁਵਾ ਮੋਰਚਾ ਦੇ ਕਾਰ ਸਟੇਟ ਕਾਰਜਕਾਰਨੀ ਮੈਂਬਰ ਗੌਰਵ ਗੌਤਮ ਤੇ ਉਹਨਾਂ ਦੀ ਟੀਮ ਤੇ ਸਾਡੀ ਜ਼ਿਲ੍ਹੇ ਦੀ ਟੀਮ, ਸਾਡੇ ਹਲਕਾ
ਮੂੰਹ ਨਹੀਂ ਦਿਖ ਰਿਹਾ।
ਜਿਹੜੇ ਆਪਣੇ ਸਾਡੇ ਸੂਬੇ ਦੇ ਕਾਰਜਕਾਰਨੀ ਮੈਂਬਰ ਨੇ ਸ੍ਰੀ ਵਿਕਾਸ ਸ਼ਰਮਾ ਜੀ, ਸਾਰਿਆਂ ਵੱਡੇ ਉਪਰਾਲਾ ਸਦਕਾ ਅੱਜ ਉਹਨਾਂ ਦੇ ਜਨਮ ਦਿਨ ਤੇ ਚੌਥਾ ਇਹ ਬਲੱਡ ਡੋਨੇਸ਼ਨ ਕੈਂਪ ਲਾਇਆ ਜਾ ਰਿਹਾ, ਜੋ ਕਿ ਬਹੁਤ ਸ਼ਲਾਘਾਯੋਗ ਕਦਮ ਹੈ। ਸਾਡੀ ਜਿਹੜੀ ਯੁਵਾ ਟੀਮ ਹੈ, ਉਹਨੇ ਬਹੁਤ ਵੱਡਾ ਉਪਰਾਲਾ ਕੀਤਾ। ਇਹ ਹਰ ਵਾਰੀ ਦੇਖੋ, ਖੂਨਦਾਨ ਇੱਕ ਮਹਾਦਾਨ ਦੇ ਤੌਰ ਤੇ ਗਿਣਿਆ ਜਾਂਦਾ ਹੈ। ਅਸੀਂ ਤਾਂ ਇਹੀ ਸਾਰਿਆਂ ਨੂੰ ਕਹਾਂਗੇ ਵੀ ਅੱਜ ਦੇ ਦਿਨ ਤੇ ਆਦਰਨੀय ਸ੍ਰੀ ਨਰਿੰਦਰ ਮੋਦੀ ਜੀ ਦੇ ਜਨਮ ਦਿਨ ਦੀ ਖੁਸ਼ੀ 'ਚ ਜਿਹੜਾ ਇਹ ਨੌਜਵਾਨਾਂ ਨੇ ਮਤਲਬ ਉਪਰਾਲਾ ਕੀਤਾ ਹੈ, ਇਹ ਬਹੁਤ ਹੀ ਜ਼ਿਆਦਾ ਸ਼ਲਾਘਾਯੋਗ ਹੈ ਔਰ ਅਸੀਂ ਅੱਗੇ ਨੂੰ ਵੀ ਇਹਨਾਂ ਨੂੰ ਸਾਰਿਆਂ ਨੂੰ ਉਤਸ਼ਾਹਿਤ ਕਰਾਂਗੇ ਵੀ ਇਹੋ ਜਿਹੇ ਕੰਮ, ਕੈਂਪ, ਹੋਰ ਵਧੀਆ ਜਿਹੜੇ ਕੰਮ ਹੈ ਉਹ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ? ਕੈਂਪ ਲਾਏ ਦੇ ਬਾਰੇ ਜਾਣਕਾਰੀ।
ਅੱਜ ਦੇਸ਼ ਦੇ ਯਸ਼ਸਵੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇ ਜਨਮ ਦਿਨ ਦੀ ਸਭ ਤੋਂ ਪਹਿਲਾਂ ਤਾਂ ਮੈਂ ਸਮੁੱਚੇ ਪੰਜਾਬੀਆਂ ਨੂੰ, ਸਾਰੇ ਹੀ ਨੌਜਵਾਨਾਂ ਨੂੰ, ਸਾਥੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਅੱਜ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇ ਜਨਮ ਦਿਨ ਮੌਕੇ ਯੁਵਾ ਮੋਰਚਾ ਦੇ ਪੰਜਾਬ ਦੇ ਜੋ ਕਾਰਜਕਾਰਨੀ ਮੈਂਬਰ ਨੇ ਗੌਰਵ ਗੌਤਮ ਜੀ ਤੇ ਉਹਨਾਂ ਦੀ ਟੀਮ ਵੱਲੋਂ ਇੱਕ ਬਲੱਡ ਡੋਨੇਸ਼ਨ ਕੈਂਪ ਦਾ ਆਯੋਜਨ ਕੀਤਾ ਗਿਆ। ਇਸ ਨੇਕ ਤੇ ਸਫਲ ਆਯੋਜਨ ਲਈ ਮੈਂ ਗੌਰਵ ਜੀ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਗੌਰਵ ਜੀ ਨੂੰ ਵਿਸ਼ਵਾਸ ਵੀ ਦਵਾਉਣਾ, ਜਿੱਥੇ ਕਿਤੇ ਵੀ, ਜਦੋਂ ਕਦੇ ਵੀ ਸਾਡੀ, ਸਾਡੇ ਜ਼ਿਲ੍ਹਾ ਪ੍ਰਧਾਨ ਜੀ ਦੀ, ਸਾਡੀ ਸਾਰੀ ਟੀਮ ਦੀ, ਜਿੱਥੇ ਵੀ ਪਾਰਟੀ ਦੀ ਕਿਤੇ ਵੀ ਜ਼ਰੂਰਤ ਹੋਏਗੀ, ਅਸੀਂ ਸਾਰੇ ਇਹਨਾਂ ਯੁਵਾ ਸਾਥੀਆਂ ਦੇ ਨਾਲ ਹਾਂ। ਤੇ ਸੇਵਾ ਸਪਤਾਹ ਦੇ ਰੂਪ 'ਚ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦਾ ਜਨਮ ਦਿਨ ਮਨਾਇਆ ਜਾ ਰਿਹਾ ਹੈ। ਅਲੱਗ-ਅਲੱਗ ਜੋ ਸੇਵਾ ਦੇ ਜੋ ਕਾਰਜ ਨੇ, ਉਹ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਦੀ ਅਗਵਾਈ 'ਚ ਲੱਖ ਤਿੰਨੇ ਸਾਡੇ ਹਲਕਿਆਂ 'ਚ, ਰਾਜਪੁਰਾ, ਘਨੌਰ, ਸਨੌਰ 'ਚ ਕਰਾਏ ਜਾ ਰਹੇ ਨੇ। ਅੱਜ ਰਾਜਪੁਰਾ ਦੇ ਵਿੱਚ ਵੀ ਜੋ ਖੂਨਦਾਨ ਕੈਂਪ ਯੁਵਾ ਮੋਰਚਾ ਵੱਲੋਂ ਲਗਾਇਆ ਗਿਆ, ਉਹਦੇ ਲਈ ਮੈਂ ਗੌਰਵ ਜੀ ਨੂੰ, ਸਾਰੀ ਟੀਮ ਨੂੰ ਬਹੁਤ-ਬਹੁਤ ਵਧਾਈ ਦਿੰਦਾ।
ਗੌਰਵ ਜੀ, ਅੱਜ ਇਹ ਖੂਨਦਾਨ ਕੈਂਪ ਲਾਇਆ, ਇਹਦੇ ਬਾਰੇ ਜਾਣਕਾਰੀ ਦਿਓ, ਕਿੱਥੋਂ ਡਾਕਟਰਸ ਆਏ ਤੇ ਕੀ ਕਿੰਨੇ ਯੂਨਿਟ ਖੂਨ ਹੋ ਚੁੱਕਿਆ?
ਅੱਜ ਦਾ ਦਿਨ ਸਾਡੇ ਲਈ ਬੜਾ ਸੁਭਾਗਿਆ ਦਾ ਦਿਨ ਹੈ। ਸਾਡੇ ਦੇਸ਼ ਦੇ ਮਾਨਨੀय ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਭਾਈ ਮੋਦੀ ਦਾ ਜਨਮ ਦਿਨ ਹੈ ਤੇ ਉਹਦੇ ਉਪਲਕਸ਼ 'ਚ ਇੱਕ ਖੂਨਦਾਨ ਕੈਂਪ ਲਗਾਇਆ ਗਿਆ। ਸਿਵਲ ਹਸਪਤਾਲ ਰਾਜਪੁਰਾ ਦੀ ਟੀਮ ਇੱਥੇ ਅਸੀਂ ਬਲੱਡ ਡੋਨੇਸ਼ਨ ਕੈਂਪ ਲਈ ਬੁਲਾਈ ਹੈ ਔਰ ਇਹ ਕੈਂਪ ਮੇਰਾ ਚੌ- ਚੌਥਾ ਕੈਂਪ ਹੈ ਕਿ ਮੈਂ ਫੋਰਥ ਟਾਈਮ ਮੋਦੀ ਦੇ ਜਨਮ ਦਿਨ ਤੇ ਇਹ ਕੈਂਪ ਅੱਜ ਦੇ ਦਿਨ ਆਰਗੇਨਾਈਜ਼ ਕੀਤਾ ਹੈ ਤੇ ਬਹੁਤ ਅੱਛਾ ਸਾਰੇ ਯੁਵਾ ਮੋਰਚਾ ਦੇ ਸਾਰੇ ਸਾਥੀਆਂ ਦਾ ਬੜਾ ਸਹਿਯੋਗ ਮਿਲਿਆ। ਉਹਨਾਂ ਦੇ ਨਾਲ ਬਦੌਲਤ ਇਹ ਕੈਂਪ ਸਾਰਾ ਸਕਸੈਸਫੁਲ ਹੋ ਰਿਹਾ ਹੈ ਔਰ ਸਾਡੇ ਜਿਹੜੇ ਸੀਨੀਅਰ ਲੀਡਰ ਸਾਡੇ ਵਿਕਾਸ ਸ਼ਰਮਾ ਜੀ, ਸਾਡੇ ਜ਼ਿਲ੍ਹਾ ਅਧਿਅਕਸ਼ ਜੀ, ਇਹਨਾਂ ਦੀ ਅਗਵਾਈ ਦੇ ਹੇਠ ਇਹ ਕੈਂਪ ਅਸੀਂ ਲਾਇਆ। ਤੇ ਖੂਨਦਾਨ ਦੇ ਲਈ ਮੈਂ ਇੱਕ ਇਹ ਗੱਲ ਤਾਂ ਜ਼ਰੂਰ ਕਹਾਂਗਾ ਕਿ ਕੋਈ ਵੀ ਮਸ਼ੀਨ, ਕੋਈ ਵੀ, ਚਾਹੇ ਸਾਡੀ ਸਾਇੰਸ ਜਿੰਨੀ ਮਰਜ਼ੀ ਤਰੱਕੀ ਕਰ ਗਈ, ਕੋਈ ਵੀ ਮਸ਼ੀਨ ਐਸੀ ਨਹੀਂ ਬਣੀ ਕਿ ਜਿਹੜੀ ਬਲੱਡ ਬਣਾ ਸਕੇ। ਤਾਂ ਖੂਨਦਾਨ ਦੇਣ ਦੇ ਨਾਲ ਅਸੀਂ ਕਿਸੇ ਦੇ ਜੀਵਨ ਨੂੰ ਬਚਾ ਸਕਦੇ ਹਾਂ। ਤਾਂ ਇਹ ਅੱਜ ਦਾ ਇੱਕ ਬੜਾ ਸੁਨਹਿਰਾ ਮੈਸੇਜ ਮੈਂ ਤੁਹਾਡੇ ਮਾਧਿਅਮ ਦੇ ਨਾਲ ਦੇਣਾ ਚਾਹੁੰਦਾ ਤੇ ਆਪ ਜੀ ਦਾ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਔਰ ਅ, ਵਿਸ਼ੇਸ਼ ਧੰਨਵਾਦ ਸਾਡੇ ਵਿਕਾਸ ਸ਼ਰਮਾ ਜੀ ਦਾ, ਸਾਡੇ ਜ਼ਿਲ੍ਹਾ ਅਧਿਅਕਸ਼ ਅ, ਜਸਪਾਲ ਸਿੰਘ ਗਗਰੋਲੀ ਜੀ ਦਾ ਬਹੁਤ ਬਹੁਤ ਧੰਨਵਾਦ।